Haryana ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕੌਂਸਲ ਤੇ ਕਮੇਟੀ ਦੀਆਂ ਚੋ- ਜਿਹੜੀਆਂ ਚੋਣਾਂ ਸਤਾਈ ਦਸੰਬਰ ਨੂੰ ਹੋਈਆਂ ਸੀ, ਉਸ ਦੇ ਅੱਜ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। Panchkula ਦੇ ਵਿੱਚ ਮੇਅਰ ਦੀ ਚੋਣ ਦੇ ਲਈ Congress ਪਾਰਟੀ ਦੇ ਉਮੀਦਵਾਰ ਉਪਿੰਦਰ ਕੌਰ ਆਹਲੂਵਾਲੀਆ ਅੱਗੇ ਚੱਲ ਰਹੇ ਨੇ, ਹਾਲਾਂਕਿ BJP ਦੇ ਉਮੀਦਵਾਰ ਕੁਲਭੂਸ਼ਣ ਗੋਇਲ ਪਿੱਛੇ ਚੱਲ ਰਹੇ ਨੇ। ਪਹਿਲੇ ਹੀ ਰਾਊਂਡ ਤੋਂ ਉਪਿੰਦਰ ਕੌਰ ਆਹਲੂਵਾਲੀਆ, ਜੋ Congress ਦੇ ਉਮੀਦਵਾਰ ਆ, ਉਹਨਾਂ ਨੇ ਲੀਡ ਬਣਾਈ ਹੋਈ ਸੀ। ਤਾਂ ਦੂਸਰੇ ਰਾਊਂਡ ਦੀ ਗਿਣਤੀ ਤੱਕ ਆਉਂਦੇ ਹੋਏ ਇਹ ਜਿਹੜੀ ਲੀਡ ਦੇ ਵਿੱਚ ਵੋਟਾਂ ਦੀ ਗਿਣਤੀ ਆ, ਉਹ ਕਾਫੀ ਘਟ ਗਈ ਸੀ। ਇਹ ਜਿਹੜਾ ਮਾਰਜਨ ਹੈ, ਇਹ ਕਾਫੀ ਘੱਟ ਹੈ BJP ਤੇ Congress ਦੇ ਵਿੱਚ, ਔਰ ਜਿਹੜੀ ਟੱਕਰ ਹੈ ਕਾਫੀ ਸਖਤ ਦਿੱਤੀ ਜਾ ਰਹੀ ਹੈ ਦੋਵਾਂ ਉਮੀਦਵਾਰਾਂ ਵੱਲੋਂ। ਇਸੇ ਤਰ੍ਹਾਂ ਜੇਕਰ ਸੋਨੀਪਤ ਦੀ ਗੱਲ ਕਰੀਏ ਤਾਂ ਸੋਨੀਪਤ ਦੇ ਪਹਿਲੇ ਜਿਹੜੇ ਰਾਊਂਡ ਸੀ, ਚਾਰ ਰਾਊਂਡ, ਉਸ ਦੇ ਵਿੱਚ BJP ਦੇ ਉਮੀਦਵਾਰ ਅੱਗੇ ਚੱਲ ਰਹੇ ਸਨ, ਪਰ ਉਸ ਤੋਂ ਬਾਅਦ ਜਿਹੜੇ BJP ਦੇ ਉਮੀਦਵਾਰ ਲਲਿਤ ਬਤਰਾ ਆ, ਉਹ ਪਿੱਛੇ ਹੋ ਗਏ। ਪੰਜਵੇਂ ਰਾਊਂਡ 'ਚ ਆ ਕੇ Congress ਦੇ ਉਮੀਦਵਾਰ ਅੱਗੇ ਚਲੇ ਗਏ। ਇਸੇ ਤਰ੍ਹਾਂ Ambala ਦੇ ਵਿੱਚ ਜਿਹੜਾ BJP ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਇਹ ਜਿਹੜੇ ਇਹਨਾਂ ਨਤੀਜਿਆਂ ਦਾ ਜੇਕਰ ਸਿਆਸੀ ਸਮੀਕਰਨ ਦੇਖਿਆ ਜਾਵੇ ਤਾਂ ਕਾਫੀ ਖਾਸ ਰਹਿਣ ਵਾਲਾ, ਕਿਉਂਕਿ ਇਸ ਦਾ ਪੰਚਾਇਤੀ ਇਲੈਕਸ਼ਨ ਦੇ ਵਿੱਚ ਜ਼ਰੂਰ ਹਿੱਟ ਹੋਵੇਗਾ, ਇਸ ਦਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਹਰਿਆਣਾ ਦੇ ਵਿੱਚ ਵੀ ਕਿਸਾਨ ਜਿਹੜਾ ਵੱਡੀ ਗਿਣਤੀ ਦੇ ਵਿੱਚ ਖੇਤੀ ਕਾਨੂੰਨ ਦਾ ਵਿਰੋਧ ਕਰ ਰਹੇ ਨੇ, ਤੇ ਜਿਹੜੇ ਅੰਕੜੇ ਆ ਇਹ BJP ਨੂੰ ਇੱਕ ਨਵੀਂ ਦਿਸ਼ਾ ਦੇਣਗੇ ਤੇ ਨਵੇਂ ਫੈਸਲੇ ਲੈ ਸਕਦੇ ਇਹਨਾਂ ਨਤੀਜਿਆਂ ਨੂੰ ਦੇਖਦੇ ਹੋਏ। ਤਾਂ ਫਿਲਹਾਲ Panchkula ਦੇ ਵਿੱਚ Congress ਦੇ ਉਮੀਦਵਾਰ ਅੱਗੇ ਚੱਲ ਰਹੇ ਹੈ, ਸੋਨੀਪਤ ਦੇ ਵਿੱਚ ਵੀ Congress ਦੇ ਜਿਹੜੇ ਉਮੀਦਵਾਰ ਉਹ ਅੱਗੇ ਹੋ ਚੁੱਕੇ ਨੇ, ਤੇ Ambala ਵਿੱਚ ਹਾਲੇ ਤੱਕ BJP ਦੇ ਉਮੀਦਵਾਰ ਜਿਹੜੇ ਆ ਅੱਗੇ ਚੱਲ ਰਹੇ ਆ, ਔਰ ਲੀਡ ਵੀ ਉਹਨਾਂ ਨੇ ਕਾਫੀ ਬਣਾਈ ਹੋਈ ਹੈ।
A B P Sanjha, ਜੋਸ਼, ਜਜ਼ਬਾ, ਜਨੂੰਨ।